ਵਿਅਕਤੀ ਦੇ ਵੱਲੋਂ ਆਤਮ ਹੱਤਿਆ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਆਤਮ ਹੱਤਿਆ ਕਰਨ ਵਾਲੇ ਵਿਅਕਤੀ ਦਾ ਨਾਮ ਦੀਪਕ ਦੱਸਿਆ ਜਾ ਰਿਹਾ ਹੈ। ਦੀਪਕ ਦੁਆਰਾ ਆਤਮ ਹੱਤਿਆ ਕਰਨ ਤੋਂ ਪਹਿਲਾਂ ਇੱਕ ਵੀਡੀਓ ਬਣਾਈ ਗਈ, ਜਿਸ ਦੇ ਵਿੱਚ ਕਿ ਉਸ ਦੇ ਵੱਲੋਂ ਆਤਮ ਹੱਤਿਆ ਕਰਨ ਦੇ ਲਈ ਮਜਬੂਰ ਕਰਨ ਵਾਲਿਆਂ ਦੇ ਨਾਮ ਵੀ ਲਏ ਗਏ ਹਨ। ਪਰਿਵਾਰਕ ਮੈਂਬਰਾਂ ਦੇ ਮੁਤਾਬਕ ਦੀਪਕ ਇੱਕ ਦੁਕਾਨ ਦੇ ਵਿੱਚ ਕੰਮ ਕਰਦਾ ਸੀ, ਜਿੱਥੇ ਕਿ ਦੋ ਮਹੀਨੇ ਪਹਿਲਾਂ ਜਿਹੜਾ ਹੈ ਉਸਨੇ ਕੰਮ ਛੱਡ ਦਿੱਤਾ ਤੇ ਦੁਕਾਨ ਮਾਲਕ ਗੁੰਮ ਹੋਈ ਲੇਜ਼ਰ ਨੂੰ ਲੈ ਕੇ ਉਸ ਦੇ ਉੱਤੇ ਘਪਲਾ ਕਰਨ ਦੇ ਦੋਸ਼ ਲਗਾ ਰਿਹਾ ਸੀ। ਦੁਕਾਨ ਮਾਲਕਾਂ ਦੇ ਵੱਲੋਂ ਮਾਮਲਾ ਪੁਲਿਸ ਦੇ ਵਿੱਚ ਵੀ ਦਰਜ ਕਰਾਇਆ ਗਿਆ ਸੀ, ਜਿਸ ਦੀ ਪੜਤਾਲ ਪੁਲਿਸ ਦੁਆਰਾ ਕੀਤੀ ਜਾ ਰਹੀ ਸੀ ਤੇ ਦੇਰ ਸ਼ਾਮ ਉਕਤ ਵਿਅਕਤੀ ਦੀਪਕ ਦੇ ਵੱਲੋਂ ਪੁਲਿਸ ਦੀ ਕਾਰਵਾਈ ਤੋਂ ਨਾਖੁਸ਼ ਹੋ ਕੇ ਅਤੇ ਦੁਕਾਨ ਮਾਲਕਾਂ ਦੇ ਉੱਤੇ ਉਸ ਨਾਲ ਕੁੱਟ ਕਰਨ ਕੁੱਟਮਾਰ ਕਰਨ ਦੇ ਜੁੜੇ ਇਲਜ਼ਾਮ ਨੇ ਲਗਾਉਂਦੇ ਹੋਏ ਇੱਕ ਵੀਡੀਓ ਬਣਾਈ ਗਈ, ਜਿਸ ਦੇ ਵਿੱਚ ਕਿ ਉਸਨੇ ਚਾਰ ਵਿਅਕਤੀਆਂ ਦੇ ਨਾਮ ਲੈ ਕੇ ਉਸ ਨੂੰ ਆਤਮ ਹੱਤਿਆ ਕਰਨ ਦੇ ਲਈ ਮਜਬੂਰ ਕਰਨ ਦੇ ਦੋਸ਼ ਉਸ ਵੀਡੀਓ ਦੇ ਵਿੱਚ ਲਗਾਏ ਗਏ ਨੇ। ਪਰਿਵਾਰਕ ਮੈਂਬਰਾਂ ਦੇ ਵੱਲੋਂ ਅੱਜ ਦੁਕਾਨ ਮਾਲਕਾਂ ਦੇ ਖਿਲਾਫ ਰੋਸ ਜਤਾਇਆ ਗਿਆ ਅਤੇ ਪੁਲਿਸ ਤੋਂ ਵੀ ਇਨਸਾਫ ਦੀ ਮੰਗ ਕੀਤੀ ਗਈ ਹੈ।
ਪਰਿਵਾਰ ਰਕੇਸ਼ ਸਚਦੇਵਾ, ਹਰਸ਼ ਸਚਦੇਵਾ, ਸੰਨੀ ਪਾਵਾ ਤੇ ਸੰਦੀਪ ਸ਼ਰਮਾ ਹਨ। ਮੈਂ ਚਾਹੁੰਦਾ ਹਾਂ ਇਹਨਾਂ ਚਾਰਾਂ 'ਤੇ ਸਖਤ ਤੇ ਸਖਤ ਕਾਰਵਾਈ ਕੀਤੀ ਜਾਵੇ ਤੇ ਸੁਲੱਖਣ ਸਿੰਘ ਏਐਸਆਈ 'ਤੇ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜੋ ਇੱਕ ਗਰੀਬ ਦੀ ਮਦਦ ਕਰਨ ਦੀ ਥਾਂ ਇਹਨਾਂ ਅਮੀਰਾਂ ਦਾ ਸਾਥ ਦੇ ਰਿਹਾ ਹੈ, ਕਿਉਂਕਿ ਰਕੇਸ਼ ਸਚਦੇਵਾ ਜੀ ਨੂੰ ਆਪਣੇ ਪੈਸੇ ਦਾ ਬਹੁਤ ਘਮੰਡ ਹੈ। ਉਹਨਾਂ ਨੇ ਇਹਨਾਂ ਦੀ ਜੇਬ ਗਰਮ ਕਰ ਦਿੱਤੀ ਹੋਣੀ। ਮੈਂ ਚਾਹੁੰਦਾ ਹਾਂ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੇ ਵੱਡੇ ਅਧਿਕਾਰੀ ਇਹਨਾਂ 'ਤੇ ਸਖਤ ਤੇ ਸਖਤ ਕਾਰਵਾਈ ਕਰਨ ਤੇ ਸੁਲੱਖਣ ਸਿੰਘ 'ਤੇ ਵੀ ਕਾਰਵਾਈ ਕੀਤੀ ਜਾਵੇ ਕਿ ਉਹ ਇਹ- ਇਹ ਸਾਡੇ ਕੇਸ ਨੂੰ ਲੈ ਕੇ ਇੰਨਾ ਡਿਲੇ ਕਿਉਂ ਕਰ ਰਿਹਾ ਹੈ। ਵਾਰ-ਵਾਰ ਸੁਲੱਖਣ ਸਿੰਘ ਮੈਨੂੰ ਰਾਜੀਨਾਮੇ ਵਾਸਤੇ ਮਨਾ ਰਹੇ ਹਨ, ਜਦ ਕਿ ਮੈਂ ਇਹਨਾਂ ਨੂੰ ਕਿਹਾ ਕਿ ਮੈਂ ਐਫ ਆਈ ਆਰ ਕਰਵਾਉਣੀ ਹੈ। ਉਹ ਵਾਰ-ਵਾਰ ਮੇਰੇ 'ਤੇ ਹੀ ਕੁਐਸਚਨਿੰਗ ਕਰ ਰਹੇ ਹਨ, ਜਦ ਕਿ ਇੱਕ ਵਾਰ ਵੀ ਇਹਨਾਂ ਨੇ ਨਾ ਕਲਪਿਤ ਪਾਰਟੀ ਤੋਂ ਇੱਕ ਵੀ ਕੁਐਸਚਨਿੰਗ ਨਹੀਂ ਕੀਤੀ ਕਿ ਇਹ ਤੁਸੀਂ ਮੁੰਡੇ ਨਾਲ ਮਾਰਪੀਟ ਕੀਤੀ ਹੈ ਕਿ ਨਹੀਂ। ਉਹ ਇੱਕ ਵੀ ਗੱਲ ਨਹੀਂ ਮੰਨ ਰਹੇ, ਸਿਰਫ ਮੇਰੀ ਆਡੀਓ ਹੀ ਮੈਨੂੰ ਸੁਣਾਈ ਜਾ ਰਹੇ ਹਨ ਤੇ ਕਹਿੰਦੇ ਹਨ ਕਿ ਜੇ ਇਹ ਦੇਖ ਤੂੰ ਚੰਗਾ ਭਲਾ ਬਾਹਰ ਜਾ ਰਿਹਾ ਹੈ, ਅਸੀਂ ਵੀਡੀਓ ਨਾਲ ਦੀ ਦੁਕਾਨ ਤੋਂ ਲਿੱਤੀ ਹੈ। ਨਾਲ ਦੀ ਦੁਕਾਨ ਤੋਂ ਕਿੱਦਾਂ ਲੈ ਲਈ ਤੁਸੀਂ, ਜਦੋਂ ਕਿ ਤੁਹਾਡੇ ਕੈਮਰੇ ਚੱਲ ਰਹੇ ਸਨ? ਮੈਂ ਚਾਹੁੰਦਾ ਹਾਂ ਸੰਦੀਪ ਸ਼ਰਮਾ ਤੇ ਜ਼ਿਆਦਾ ਤੋਂ ਜ਼ਿਆਦਾ ਕਾਰਵਾਈ ਕਰਵਾਈ ਜਾਵੇ, ਕਿਉਂਕਿ ਉਹ ਆਪਣੇ ਆਪ ਨੂੰ ਜ਼ਿਆਦਾ ਚਲਾਕ ਸਮਝਦਾ ਹੈ ਚਲਾਕ ਸਮਝਦਾ ਹੈ ਕਿ ਉਹ ਆਪਣੇ ਆਪ ਨੂੰ ਬਹੁਤ ਜ਼ਿਆਦਾ ਵਫਾਦਾਰ ਬੰਦਾ ਹੈ। ਇਸ ਕਰਕੇ ਇਸ ਬੰਦੇ 'ਤੇ ਜ਼ਿਆਦਾ ਤੋਂ ਜ਼ਿਆਦਾ ਕਾਰਵਾਈ ਕੀਤੀ ਜਾਵੇ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਹਾਂ, ਪਲੀਜ਼ ਮੇਰੀ ਇਸ ਰਿਕੁਐਸਟ ਨੂੰ ਤੇ ਗੌਰ ਕੀਤਾ ਜਾਵੇ, ਕਿਉਂਕਿ ਇਹਨਾਂ ਬੰਦਿਆਂ ਨੇ ਮੈਨੂੰ ਇੰਨਾ ਕੁ ਪਰੇਸ਼ਾਨ ਕਰ ਦਿੱਤਾ ਹੈ। ਸੁਲੱਖਣ ਸਿੰਘ ਜੀ ਨੇ ਵੀ ਮੇਰੇ 'ਤੇ ਯਾਨੀ ਕਿ ਇੰਨਾ ਕੁ ਪ੍ਰੈਸ਼ਰਾਈਜ਼ ਕੀਤਾ ਹੋਇਆ ਹੈ ਰਾਜ਼ੀਨਾਮੇ ਲਈ। ਉਹ ਵਾਰ-ਵਾਰ ਮੈਨੂੰ ਥਾਣੇ ਬੁਲਾ ਕੇ ਮੇਰੀ ਕੋਈ ਕੋਈ ਗੱਲ ਨਹੀਂ ਮੰਨਦੇ ਅਤੇ ਆਪਣੇ ਹੀ ਮਨਵਾਉਂਦੇ ਰਹਿੰਦੇ ਹਨ। ਇਹਨਾਂ 'ਤੇ ਵੀ ਕੋਈ ਕਾਰਵਾਈ ਕੀਤੀ ਜਾਵੇ। ਇਸ ਕਰਕੇ ਮੈਂ ਚਾਹੁੰਦਾ ਹਾਂ ਕਿ ਮੇਰੇ ਪਰਿਵਾਰ ਵਾਲੇ ਇਹਨਾਂ ਨਾਲ ਡਟ ਕੇ ਲੜ ਲੜਦੇ ਰਹਿਣ, ਕਿਉਂਕਿ ਮੈਨੂੰ ਪਤਾ ਹੈ ਕਿ ਜਦ ਅਸੀਂ ਅਸੀਂ ਇਹਨਾਂ ਨਾਲ ਨਹੀਂ ਲੜ ਸਕਦੇ, ਪਰ ਜੇ ਮੈਨੂੰ ਆਪਣੀ ਮੌਤ ਹੀ ਇਹਨਾਂ ਦੇ ਅੰਤ ਦਾ ਕਾਰਨ ਨਜ਼ਰ ਆ ਰਹੀ ਹੈ। ਇਸ ਕਰਕੇ ਮੈਂ ਅੱਜ ਆਪਣੀ ਲਾਈਫ ਖਤਮ ਕਰਨ ਜਾ ਰਿਹਾ ਹਾਂ। Mummy daddy sorry, sorry Preet, ਮੈਂ ਆਪਣੇ ਬੱਚੇ ਤੋਂ ਦੂਰ ਨਹੀਂ ਹੋਣਾ ਚਾਹੁੰਦਾ ਸੀ, ਪਰ ਇਹਨਾਂ ਬੰਦਿਆਂ ਨੇ ਮੇਰੇ ਨੂੰ ਆਪਣੇ ਬੱਚੇ ਤੋਂ ਦੂਰ ਕਰ ਦਿੱਤਾ। ਮੈਂ ਚਾਹੁੰਦਾ ਹਾਂ ਕਿ ਕੱਲ੍ਹ ਅੱਜ ਮੈਂ ਜੋ ਸੁਸਾਇਡ ਕਰਨ ਜਾ ਰਿਹਾ ਹਾਂ, ਇਸ ਤੋਂ ਬਾਅਦ ਇਹਨਾਂ 'ਤੇ ਕਾਰਵਾਈ ਵੀ ਕੀਤੀ ਜਾਵੇ ਅਤੇ ਮੇਰੇ ਬੱਚੇ ਦੇ ਫਿਊਚਰ ਵਾਸਤੇ ਵੀ ਇਹਨਾਂ ਤੋਂ ਕੋਈ ਕੰਪਨਸੇਸ਼ਨ ਲਿੱਤਾ ਜਾਵੇ।
ਉਹ ਵੀ ਆ, ਸਾਨੂੰ ਇੰਨਾ ਪਤਾ ਨਹੀਂ, ਲੇਜ਼ਰ ਲੂਜ਼ਰ ਕਹਿੰਦੇ ਆ ਕੋਈ। ਉਹ ਮੁੰਡੇ ਕੋ ਮੰਗਦੇ ਪਏ ਸੀ, ਕੱਚੀ ਲੇਜ਼ਰ ਮੰਗਦੇ ਪਏ ਸੀਗੇ ਦੀਪਕ ਕੋਲੋਂ।
ਕੱਚੀ ਲੇਜਰ ਮੰਗਦੇ ਪਏ।
ਦੀਪਕ ਨੂੰ ਪਤਾ ਨਹੀਂ ਲੇਜ਼ਰ ਕਿੱਥੇ ਆ, ਕਿੱਥੇ ਨਹੀਂ ਆ। ਉਹਨਾਂ ਕੁੱਟਮਾਰ ਕੀਤੀ ਚਾਰ ਪੰਜ ਛੇ- ਪੰਜ ਚਾਰ ਪੰਜ ਜਣਿਆਂ ਨੇ। ਉਹਨੇ ਨਾਮ ਵੀ ਲਿੱਤੇ ਆ ਵੀਡੀਓ ਸੁਸਾਇਡ ਦੇ ਤੇ। ਹਾਂਜੀ, ਵੀਡੀਓ ਹੈ ਜੀ ਸੁਸਾਇਡ ਦੀ, ਉਹਨੇ ਨਾਮ ਲਿੱਤਾ ਸੁਸਾਇਡ video 'ਚ। ਤੇ ਉਹੀ ਇਹਨਾਂ ਨੂੰ ਫਿਰ ਥਾਣੇ 'ਚ ਮਾਮਲਾ ਗਿਆ।
ਭਾਜੀ, ਕਿੰਨੇ ਚਿਰ ਤੋਂ ਕੰਮ ਕਰਦੇ ਆ ਰਹੇ ਸੀ ਇੱਥੇ?
ਇੱਥੇ ਦੋ ਸਾਲ ਕੰਮ ਕੀਤਾ ਜੀ, ਉਹਨਾਂ ਨੂੰ ਛੱਡੇ ਨੂੰ ਦੋ ਮਹੀਨੇ ਹੋ ਗਏ ਸੀਗੇ।
ਦੋ ਸਾਲ ਕੰਮ ਕੀਤਾ, ਦੋ ਮਹੀਨੇ ਪਹਿਲਾਂ ਛੱਡਿਆ ਜੀ।
ਨਹੀਂ, ਜੇ ਛੱਡੇ ਨੂੰ ਦੋ ਮਹੀਨੇ ਹੋ ਗਏ, ਅਚਾਨਕ ਕਿੱਦਾਂ, ਕੀ ਕੀ ਅਚਾਨਕ
ਦੋ ਮਹੀਨੇ ਪਹਿਲਾਂ
ਤਿੰਨ ਤਿੰਨ ਤਰੀਕ ਨੂੰ ਇਹਨੂੰ ਬੁਲਾਇਆ ਜੀ ਉਹਨਾਂ ਨੇ ਅਚਾਨਕ।
ਕਿਉਂ, ਕਿਸ ਤਰ੍ਹਾਂ ਬਣਾਇਆ?
ਸਾਨੂੰ ਕਹਿੰਦੇ ਕਹਿੰਦੇ ਫੋਨ ਕਰਦੇ, ਇੱਥੇ ਜਿਹੜਾ ਕਾਊਂਟਰ ਆ ਨਾ,
ਇਹਨੂੰ ਫੋਨ ਕਰ।
ਹਾਂ
ਜਿਹੜਾ ਮੈਨੂੰ ਨਾਂ ਨਹੀਂ ਉਹਦਾ ਯਾਦ ਆ ਮੁੰਡੇ ਦਾ, ਉਹਨੂੰ ਬੁਲਾਇਆ। ਉਹਨੂੰ ਕਹਿੰਦੇ ਕਿ ਸਾਡੇ ਕੋਲ ਇੱਥੇ ਆ।
ਹਾਂ,
ਇੱਥੇ ਆ ਗਿਆ ਉਹ, ਕਹਿੰਦੇ ਸਾਨੂੰ ਨਾ ਲੇਜ਼ਰ ਦੇ। ਕਹਿੰਦੇ ਜਿੱਥੇ ਸਾਡਾ ਹਿਸਾਬ ਆ।
ਅੱਛਾ ਅੱਛਾ, ਹਾਂ ਹਾਂ ਹਾਂ,
ਕਹਿੰਦਾ ਭਾਈ ਮੈਨੂੰ ਮੈਨੂੰ ਤਾਂ ਦੋ ਮਹੀਨੇ ਹੋ ਗਏ ਛੱਡੇ ਨੂੰ ਕੰਮ, ਮੈਨੂੰ ਤਾਂ ਨਾ ਪਤਾ ਤੁਹਾਡੀ ਲੇਜ਼ਰ ਕਿੱਥੇ ਆ, ਕਿੱਥੇ ਨਹੀਂ। ਇਹਨਾਂ ਦਾ ਕੱਚਾ ਚਿੱਟਾ ਕੋਈ ਦੋ ਨੰਬਰ ਦਾ ਇਹਨਾਂ ਦਾ ਜਿਹੜਾ ਉਹ ਕੀਤਾ ਆ ਇਹਨਾਂ ਨੇ।
ਅੱਛਾ
ਉਸ ਤੋਂ ਬਾਅਦ ਕਹਿੰਦੇ ਜੀ ਕਿ ਸਾਨੂੰ ਲੇਜ਼ਰ ਨਹੀਂ ਲੱਭ ਰਹੀ, ਸਾਨੂੰ ਦੇ।
ਅੱਛਾ,
ਤੀਜੀ ਮੰਜ਼ਲ ਤੇ ਰਹਿ ਗਏ ਆ ਜੀ। ਪੰਜ ਛੇ ਜਾਣੇ ਨੇ ਇਹਨਾਂ ਨੇ, ਵਿੱਚੇ ਬਾਊਆਂ ਨੇ, ਵਿੱਚੇ ਜਿਹੜੇ ਮੁੰਡੇ ਤੇ ਕੰਮ ਕਰਦੇ, ਸਾਰਿਆਂ ਨੇ ਰਲ ਕੇ ਕੁੱਟਿਆ ਨੂੰ, ਸੋਟੀਆਂ ਨਾਲ, ਬੈਲਟਾਂ ਨਾਲ, ਕੱਚ ਵੀ ਮਾਰਿਆ ਤੇ ਸਿਰ ਤੇ ਸੱਟ ਲੱਗੀ। ਚਾਰ ਦਿਨ ਮੁੰਡਾ ਸਾਡਾ ਐਮਰਜੈਂਸੀ ਰਿਹਾ ਜੀ, ਮੇਰਾ ਭਰਾ ਚਾਰ ਦਿਨ ਉੱਥੇ ਐਮਰਜੈਂਸੀ 'ਚ ਰਿਹਾ ਆ। ਪੰਜ ਦਿਨਾਂ ਬਾਅਦ ਉਹਨੂੰ ਛੁੱਟੀ ਮਿਲੀ। ਕੱਲ੍ਹ ਪੰਜਵੇਂ ਦਿਨ ਉਹ ਆਇਆ ਕੰਮ ਤੇ, ਉਹਨੂੰ ਰਸਤੇ 'ਚ ਫੇਰ ਰੋਕ ਕੇ ਕਹਿੰਦੇ ਆ, ਪਤਾ ਨਹੀਂ ਫੋਨ ਕਰਕੇ ਕਹਿੰਦੇ ਆ, ਕਹਿੰਦੇ ਚੁੱਪ ਨਾ ਚੁੱਪ ਕਰਕੇ ਮੰਨ ਜਾਏਗਾ ਠੀਕ ਆ, ਨਹੀਂ ਤਾਂ ਤੈਨੂੰ ਅਸੀਂ ਵੱਢ ਦਾਂਗੇ।
ਇਹ ਗੱਲ ਇਹ ਗੱਲ ਕਿਹਨੇ ਕਹੀ ਹੈ?
ਇੱਥੋਂ ਬਾਊਆਂ ਨੇ, ਕਿਸੇ ਨੇ, ਬਾਊਆਂ ਚੋਂ ਕਿਸੇ ਨੇ ਕਿਹਾ ਜੀ ਉਹਨੂੰ।
ਅੱਛਾ ਅੱਛਾ
ਪੁਲਿਸ ਵਾਲੇ ਕੋ ਜਾਂਦੇ ਜੀ, ਪੁਲਿਸ ਵਾਲੇ ਅੱਗੋਂ ਕਹਿੰਦੇ ਆ ਤੁਸੀਂ ਵੱਡੇ ਬੰਦੇ ਆ ਉਹ ਵਾਲੇ, ਉਹਨਾਂ ਨਾਲ ਮੱਥਾ ਨਾ ਲਾਓ, ਬਹਿ ਕੇ ਰਾਜੀਨਾਮਾ ਕਰ ਲਓ।
ਅੱਛਾ, ਕਿਹੜੇ ਪੁਲਿਸ ਵਾਲੇ ਹੈਗੇ?
ਇਹ ਸਾਰੇ ਕਿਸ ਤਰ੍ਹਾਂ ਦਾ ਇਨਸਾਫ ਹੋਇਆ ਜੀ?
ਇਹਨਾਂ ਨੇ ਜਿਹੜੇ ਦੁਕਾਨ ਵਾਲੇ, ਇਹਨਾਂ ਨੇ ਤੇ ਐਲੀਗੇਸ਼ਨ ਲਾਤਾ ਵੀ ਇਹਨੇ ਲੈਜਰ ਵਗੈਰਾ ਚੋਰੀ ਕਰ ਲਈ ਹੈ ਸਾਡੀ ਦੁਕਾਨ ਦੇ ਉੱਤੋਂ। ਤੇ ਦੂਸਰੀ ਵਾ- ਇਸ ਤੋਂ ਬਾਅਦ ਇਹ ਇਕੱਠੇ ਹੋਏ ਸੀਗੇ ਸ਼ਾਇਦ, ਉਸ ਤੋਂ ਬਾਅਦ ਇਹ ਲੜਕੇ ਨੇ ਵੀ ਐਲੀਗੇਸ਼ਨ ਲਾਇਆ ਸੀ ਵੀ ਇਹਨਾਂ ਨੇ ਮੇਰੀ ਦੁਕਾਨ ਵਾਲਿਆਂ ਨੇ ਕੁੱਟਮਾਰ ਕੀਤੀ ਹੈ। ਮਾਮਲਾ ਦੋਨੋਂ ਹੀ ਅਸੀਂ ਪੜਤਾਲ ਕਰ ਰਹੇ ਸੀਗੇ, ਸਬ ਸਬ ਇੰਸਪੈਕਟਰ ਸੁਲੱਖਣ ਸਿੰਘ ਦੀ ਪੜਤਾਲ ਕਰ ਰਹੇ ਸੀਗੇ।
ਭਾਜੀ,
ਹੁਣ ਦੁਕਾਨਦਾਰ ਨੇ ਜੀ ਇਹ ਕਹਿੰਦੇ ਸਾਡਾ ਲੈਜਰ 'ਚ ਹਿਸਾਬ ਕਿਤਾਬ ਸੀ, ਸਾਡੇ ਨਾਲ ਘਪਲਾ ਕਰ ਗਿਆ ਜੀ।
ਹਾਂਜੀ ਭਾਜੀ, ਫਿਰ ਇਹਦਾ ਨਹੀਂ ਨਹੀਂ, ਹਾਂ, ਦੁਕਾਨਦਾਰ ਉਹ ਉਹਦੀ ਗੱਲ ਕਰਦਾ ਮੈਂ।
ਜੀ ਦੁਕਾਨ ਵਾਲੇ, ਚਲੋ ਜੇ ਭਾਜੀ ਜਿਹੜਾ ਗਲਤ ਆ ਉਹਦੇ ਖਿਲਾਫ ਕਾਰਵਾਈ ਕਰ ਦਾਂਗੇ ਜੀ।